ਹਾਂਜੀ ਦੋਸਤੋ, M D job alert channel ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਪੰਜ ਸੌ ਦੇ ਕਰੀਬ ਜੋ ਪੋਸਟਾਂ ਅਨਾਉਂਸ ਕੀਤੇ ਗਏ ਨੇ ਜੀ ਇਸ਼ਤਿਹਾਰ ਨੰਬਰ ਸੱਤ ਬਟਾ ਦੋ ਹਜ਼ਾਰ ਪੱਚੀ ਦੇ ਸੰਬੰਧ ਦੇ ਵਿੱਚ, ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਕੀ ਕੁਆਲੀਫਿਕੇਸ਼ਨ ਹੈ, ਕੀ ਵਿੱਦਿਅਕ ਯੋਗਤਾ ਹੋਵੇਗੀ, ਕਿਹੜੀਆਂ-ਕਿਹੜੀਆਂ ਪੋਸਟਾਂ ਨੇ, ਕਿਵੇਂ ਤੁਸੀਂ ਅਪਲਾਈ ਕਰਨਾ ਹੈ, ਕੌਣ-ਕੌਣ ਅਪਲਾਈ ਕਰ ਸਕਦਾ ਹੈ, ਪੂਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਹੈ। ਇਸ ਵੀਡੀਓ ਨੂੰ ਪੂਰਾ ਧਿਆਨ ਨਾਲ ਅੰਤ ਤੱਕ ਜ਼ਰੂਰ ਦੇਖਣਾ, ਇਸ ਵੀਡੀਓ ਦੇ ਅੰਤ ਤੱਕ ਬਣੇ ਰਹਿਣਾ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਦੇਵੋ ਤਾਂ ਕਿ ਪੰਜਾਬ ਸਟੇਟ ਵਿੱਚ ਆਉਣ ਵਾਲੀ ਹਰ ਇੱਕ ਸਰਕਾਰੀ ਨੌਕਰੀ ਸੰਬੰਧੀ ਜਾਣਕਾਰੀ, ਪ੍ਰਾਈਵੇਟ ਨੌਕਰੀ ਸੰਬੰਧੀ ਜਾਣਕਾਰੀ ਜਾਂ ਪੰਜਾਬ ਦੇ ਵਿੱਚ ਕੋਈ ਨਵਾਂ ਅਪਡੇਟ ਆਉਂਦਾ ਹੈ, NOTIFICATION ਆਉਂਦਾ ਹੈ, ਉਸ ਸੰਬੰਧੀ ਜਾਣਕਾਰੀ ਤੁਹਾਨੂੰ ਸਭ ਨੂੰ ਸਭ ਤੋਂ ਪਹਿਲਾਂ ਮਿਲ ਸਕੇ। ਸਾਡਾ ਇੱਕ ਟੈਲੀਗ੍ਰਾਮ ਚੈਨਲ ਵੀ ਹੈ ਜੀ, WhatsApp channel ਵੀ ਹੈ, ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਨੇ, ਉੱਥੋਂ ਜਾ ਕੇ ਸਾਡੇ ਚੈਨਲਸ ਨੂੰ ਜੁਆਇਨ ਕਰ ਲਓ। ਅਧੀਨ ਸੇਵਾਵਾਂ ਚੋਣ ਬੋਰਡ ਪੰਜਾਬ ਵੱਲੋਂ ਜਾਰੀ ਕੀਤਾ ਗਿਆ NOTIFICATION. ਆਫੀਸ਼ੀਅਲ ਨੰਬਰ ਹੈਗਾ ਇਹਨਾਂ ਦਾ ਜ਼ੀਰੋ ਇੱਕ ਸੌ ਬਹੱਤਰ ਬਾਈ ਅਠਾਨਵੇਂ ਜ਼ੀਰੋ ਤਿਰਾਸੀ, ਜ਼ੀਰੋ ਇੱਕ ਸੌ ਬਹੱਤਰ ਬਾਈ ਅਠਾਨਵੇਂ ਤਿੰਨ ਜ਼ੀਰੋ, ਜ਼ੀਰੋ ਇੱਕ ਸੌ ਬਹੱਤਰ ਬਾਈ ਅਠਾਨਵੇਂ ਇਕਵੰਜਾ ਜ਼ੀਰੋ ਛੇ ਤੇ ਇਕਵੰਜਾ ਜ਼ੀਰੋ ਸੱਤ, ਜਿਨ੍ਹਾਂ ਦੇ ਉੱਤੇ ਤੁਸੀਂ ਵਧੇਰੇ ਜਾਣਕਾਰੀ ਲਈ ਸੰਪਰਕ ਵੀ ਕਰ ਸਕਦੇ ਹੋ। ਮਿਤੀਆਂ ਦੀ ਗੱਲ ਕਰੀਏ ਤਾਂ ਇਸ਼ਤਿਹਾਰ ਪ੍ਰਕਾਸ਼ਿਤ ਹੋਇਆ ਜੀ ਅਠਾਈ ਜੁਲਾਈ ਦੋ ਹਜ਼ਾਰ ਪੱਚੀ ਨੂੰ। ਆਨਲਾਈਨ ਅਪਲਾਈ ਹੋਣਾ ਸ਼ੁਰੂ ਹੋਇਆ ਜੀ ਅੱਜ ਤੀਹ ਸੱਤ ਦੋ ਹਜ਼ਾਰ ਪੱਚੀ ਨੂੰ ਤੇ ਆਨਲਾਈਨ ਅਪਲਾਈ ਸਬਮਿਟ ਕਰਨ ਦੀ ਆਖਰੀ ਮਿਤੀ ਹੈਗੀ ਹੈ ਜੀ ਚੌਵੀ ਅਗਸਤ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਤੱਕ। ਫੀਸ ਭਰਨ ਦੀ ਆਖਰੀ ਮਿਤੀ ਹੈਗੀ ਹੈ ਜੀ ਛੱਬੀ ਅਗਸਤ ਦੋ ਹਜ਼ਾਰ ਪੱਚੀ ਤੱਕ ਤੁਸੀਂ ਫੀਸ ਭਰ ਸਕਦੇ ਹੋ। ਹੁਣ ਪੋਸਟਾਂ ਕਿਹੜੀਆਂ ਕਿਹੜੀਆਂ ਤੁਹਾਨੂੰ ਦੱਸ ਦਈਏ। ਸਹਾਇਕ ਸੁਪਰਡੈਂਟ, ਵਾਰਡਰ, ਮੈਟਰਨ ਦੀਆਂ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਨੇ। ਸਹਾਇਕ ਸੁਪਰਡੈਂਟ ਦੀਆਂ ਉਨੱਤੀ, ਵਾਰਡਰ ਦੀਆਂ ਚਾਰ ਸੌ ਇਕਵੰਜਾ, ਮੈਟਰਨ ਦੀਆਂ ਵੀਹ ਪੋਸਟਾਂ ਨੇ। ਕੁੱਲ ਪੰਜ ਸੌ ਪੋਸਟਾਂ ਅਨਾਉਂਸ ਕੀਤੀਆਂ ਗਈਆਂ ਹੈਗੀਆਂ ਨੇ ਜੀ। ਹੁਣ ਆਪਾਂ ਗੱਲ ਕਰੀਏ ਵਿਭਾਗ ਦਾ ਨਾਮ ਦਫ਼ਤਰ ਵਧੀਕ Director General of Police Punjab Chandigarh ਦੇ ਵਿੱਚ ਸਹਾਇਕ ਸੁਪਰਡੈਂਟ ਦੀਆਂ ਪੋਸਟਾਂ ਨੇ, ਜਿਸ ਦੇ ਵਿੱਚ ਕੈਟੇਗਰੀ ਵਾਈਜ਼ ਜਨਰਲ ਦੀਆਂ ਤੇਰ੍ਹਾਂ ਪੋਸਟਾਂ ਨੇ ਤੇ ਤਿੰਨ ਪੋਸਟਾਂ ਵੂਮੈਨ ਦੇ ਲਈ ਰਿਜ਼ਰਵ ਨੇ ਤੇ ਈ ਡਬਲਿਊ ਐਸ ਦੀਆਂ ਤਿੰਨ ਤੇ ਇੱਕ ਪੋਸਟ ਹੈ ਵੂਮੈਨ ਦੇ ਲਈ, S C M and B ਦੀਆਂ ਤਿੰਨ, ਇੱਕ ਪੋਸਟ ਵੂਮੈਨ ਦੇ ਲਈ, S C R and O ਦੀਆਂ ਦੋ ਪੋਸਟਾਂ, ਇੱਕ ਪੋਸਟ ਵੂਮੈਨ ਦੇ ਲਈ ਰਾਖਵੀਂ ਹੈ, ਤਿੰਨ ਪੋਸਟਾਂ ਬੀ ਸੀ ਦੀਆਂ ਨੇ, ਇੱਕ ਪੋਸਟ ਵੂਮੈਨ ਦੇ ਲਈ, ਫਰੀਡਮ ਫਾਈਟਰ ਦੀ ਇੱਕ ਪੋਸਟ ਹੈ, ਇੱਕ ਪੋਸਟ ਜੋ ਵੂਮੈਨ ਦੇ ਲਈ ਰਾਖਵੀਂ ਰੱਖੀ ਗਈ ਹੈ। ਈ ਐਸ ਐਮ ਦੀ ਗੱਲ ਕਰੀਏ ਇੱਕ ਪੋਸਟ ਹੈ, E S M S C R and O ਦੀ ਇੱਕ ਪੋਸਟ ਹੈ, ਬੀ ਸੀ ਈ ਐਸ ਐਮ ਦੀ ਇੱਕ ਪੋਸਟ ਹੈ, ਜਨਰਲ ਈ ਐਸ ਐਮ ਦੀ ਇੱਕ ਪੋਸਟ ਹੈ ਤੇ ਟੋਟਲ ਉਨੱਤੀ ਪੋਸਟਾਂ ਨੇ ਤੇ ਅੱਠ ਪੋਸਟਾਂ ਜਿਹਦੇ ਵਿੱਚ ਵੂਮੈਨ ਦੀਆਂ ਰਾਖਵੀਆਂ ਰੱਖੀਆਂ ਗਈਆਂ। ਹੁਣ ਵਾਰਡਰ ਤੇ ਮੈਟਰਨ ਦੀਆਂ ਪੋਸਟਾਂ ਦੀ ਗੱਲ ਕਰੀਏ ਤਾਂ ਜਨਰਲ ਕੈਟੇਗਰੀ ਦੇ ਵਿੱਚ ਸਤਵੰਜਾ ਪੋਸਟਾਂ ਨੇ, ਮੈਟਰਨ ਦੀ ਕੋਈ ਪੋਸਟ ਨਹੀਂ। ਈ ਡਬਲਿਊ ਐਸ ਦੀਆਂ ਛਿਆਲੀ ਪੋਸਟਾਂ ਨੇ, ਦੋ ਪੋਸਟਾਂ ਮੈਟਰਨ ਦੀਆਂ ਨੇ। S C M and B ਦੀ ਗੱਲ ਕਰੀਏ ਪੰਤਾਲੀ ਪੋਸਟਾਂ ਟੋ ਤੇ ਵਾਰਡਰ ਦੀਆਂ ਨੇ ਤੇ ਦੋ ਪੋਸਟਾਂ ਮੈਟਰਨ ਦੀਆਂ। S C R and O ਦੀ ਗੱਲ ਕਰੀਏ, ਪੰਤਾਲੀ ਵਾਰਡਰ ਤੇ ਦੋ ਮੈਟਰਨ ਦੀਆਂ। ਬੀ ਸੀ ਦੀ ਪੋਸਟ ਦੀ ਗੱਲ ਕਰੀਏ, ਬੀ ਸੀ ਦੇ ਲਈ ਉਣੰਜਾ ਪੋਸਟਾਂ ਨੇ, ਇੱਕ ਪੋਸਟ ਮੈਟਰਨ ਦੀ ਹੈ। ਫਰੀਡਮ ਫਾਈਟਰ ਦੀਆਂ ਵੀਹ ਪੋਸਟਾਂ ਨੇ ਵਾਰਡਰ ਦੀਆਂ ਤੇ ਕੋਈ ਪੋਸਟ ਨਹੀਂ ਹੈ ਮੈਟਰਨ ਦੀ। ਈ ਐਸ ਐਮ ਦੀ, S C and M and B ਦੀ ਬੱਤੀ ਬੱਤੀ ਪੋਸਟਾਂ ਨੇ ਵਾਰਡਰ ਦੀਆਂ ਤੇ ਤਿੰਨ ਪੋਸਟਾਂ ਜੋ ਕਿ ਮੈਟਰਨ ਦੀਆਂ ਨੇ। E S M S C R and O ਦੀਆਂ ਬੱਤੀ ਪੋਸਟਾਂ ਨੇ ਵਾਰਡਰ ਦੀਆਂ ਤੇ ਤਿੰਨ ਪੋਸਟਾਂ ਮੈਟਰਨ ਦੀਆਂ। ਬੀ ਸੀ ਈ ਐਸ ਐਮ ਦੀਆਂ ਬੱਤੀ ਪੋਸਟਾਂ ਨੇ ਵਾਰਡਰ ਦੀਆਂ ਤੇ ਤਿੰਨ ਪੋਸਟਾਂ ਮੈਟਰਨ ਦੀਆਂ। ਜਨਰਲ ਈ ਐਸ ਐਮ ਦੀ ਗੱਲ ਕਰੀਏ ਤਾਂ ਚੁਰੰਜਾ ਪੋਸਟਾਂ ਨੇ ਵਾਰਡਰ ਦੀਆਂ ਤੇ ਚਾਰ ਪੋਸਟਾਂ ਮੈਟਰਨ ਦੀਆਂ। ਸਪੋਰਟਸ ਜਨਰਲ ਦੀਆਂ ਸਤਾਰਾਂ ਪੋਸਟਾਂ ਨੇ ਵਾਰਡਰ ਦੀਆਂ, sports S C M and B ਦੀਆਂ ਗਿਆਰਾਂ ਪੋਸਟਾਂ ਨੇ ਵਾਰਡਰ ਦੀਆਂ ਤੇ sports S C R and O ਦੀਆਂ ਗਿਆਰਾਂ ਪੋਸਟਾਂ ਨੇ ਵਾਰਡਰ ਦੀਆਂ। ਟੋਟਲ ਚਾਰ ਸੌ ਇਕਵੰਜਾ ਪੋਸਟਾਂ, ਜਿਸ ਦੇ ਵਿੱਚ ਵੀਹ ਪੋਸਟਾਂ ਟੋਟਲ ਮੈਟਰਨ ਦੀਆਂ ਨੇ। ਕੈਟੇਗਰੀ ਕੋਡ ਦਿੱਤਾ ਹੋਇਆ ਜੀ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਸਹਾਇਕ ਸੁਪਰਡੈਂਟ ਦੀ ਕੁਆਲੀਫਿਕੇਸ਼ਨ ਦੀ। ਕੁਆਲੀਫਿਕੇਸ਼ਨ ਦੀ ਗੱਲ ਕਰੀਏ, ਡਿਗਰੀ ਕੀਤੀ ਹੋਵੇ ਕਿਸੇ ਮਾਨਤਾ ਪ੍ਰਾਪਤ ਯੂਨੀਵਰਸਿਟੀ ਸੰਸਥਾ ਤੋਂ। ਵਾਰਡਰ ਦੀ ਪੋਸਟਾਂ ਦੇ ਲਈ ਪਲੱਸ ਟੂ ਤੁਸੀਂ ਪਾਸ ਕੀਤੀ ਹੈ ਤਾਂ ਇਸ ਦੇ ਬਰਾਬਰ ਦੀ ਯੋਗਤਾ ਕੀਤੀ ਹੈ ਤੇ ਦਸਵੀਂ ਪੱਧਰ ਦੇ ਉੱਤੇ ਤੁਸੀਂ ਪੰਜਾਬੀ ਪਾਸ ਕੀਤੀ ਹੈ ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। P M T physical measurement test ਦੇ ਲਈ ਜੀ ਪੰਜ ਫੁੱਟ ਸੱਤ ਇੰਚ ਤੁਹਾਡੀ ਹਾਈਟ ਹੋਣੀ ਚਾਹੀਦੀ ਹੈ। ਪੰਜ ਫੁੱਟ ਚਾਰ ਇੱਕ ਬਟਾ ਦੋ ਇੰਚ ਡੋਗਰਾ ਤੇ ਗੁਰਖਾ ਦੇ ਲਈ ਹੈਗੀ ਹੈ ਜੀ। ਤੇ ਚੈਸਟ ਦੀ ਗੱਲ ਕਰੀਏ, ਤੇਤੀ ਅਨਐਕਸਪੈਂਡਡ ਤੇ ਚੌਂਤੀ ਇੱਕ ਬਟਾ ਦੋ ਐਕਸਪੈਂਡਡ ਜੋ ਚੈਸਟ ਰੱਖੀ ਗਈ ਹੈਗੀ ਹੈ ਜੀ। ਵਿਜ਼ਨ ਦੀ ਗੱਲ ਕਰੀਏ, ਨਾਰਮਲ ਇਨ ਬੋਥ ਆਈਜ਼ ਹੋਣੀ ਚਾਹੀਦੀ ਹੈ ਤੇ ਵਿਦ ਔਰ ਵਿਦਆਊਟ ਸਪੈਕਸ ਜੀ। Must not be colour blind ਨਹੀਂ ਹੋਣਾ ਚਾਹੀਦਾ ਜੀ। ਤੇ ਮੈਟਰਨ ਦੀ ਗੱਲ ਕਰੀਏ ਤਾਂ ਐਜੂਕੇਸ਼ਨ ਕੁਆਲੀਫਿਕੇਸ਼ਨ ਪਲੱਸ ਟੂ ਤੁਸੀਂ ਪਾਸ ਕੀਤੀ ਹੈ, ਬਰਾਬਰ ਦੀ ਯੋਗਤਾ ਕੀਤੀ ਹੈ ਤੇ ਦਸਵੀਂ ਪੱਧਰ ਦੇ ਉੱਤੇ ਤੁਸੀਂ ਪੰਜਾਬੀ ਪਾਸ ਕੀਤੀ ਹੈ ਤਾਂ ਤੁਸੀਂ ਇਹ ਪੋਸਟ ਦੇ ਲਈ ਅਪਲਾਈ ਕਰ ਸਕਦੇ ਹੋ। ਇਸ ਦੇ ਵਿੱਚ ਮਿਨੀਮਮ ਹਾਈਟ ਪੰਜ ਫੁੱਟ ਤਿੰਨ ਇੰਚ, weight ਹੋਣਾ ਚਾਹੀਦਾ ਪੰਜਾਹ ਕਿਲੋ ਤੋਂ ਉੱਪਰ ਅਤੇ ਵਿਜ਼ਨ ਹੋਣਾ ਚਾਹੀਦਾ ਨਾਰਮਲ ਹੋਣਾ ਚਾਹੀਦਾ ਬੋਥ ਆਈਜ਼ ਦੇ ਵਿੱਚ। ਤੇ ਉਮਰ ਸੀਮਾ ਦੀ ਗੱਲ ਕਰੀਏ ਤਾਂ ਇੱਕੀ ਤੋਂ ਸਤਾਈ ਸਾਲ ਇਹ ਤਿੰਨਾਂ ਪੋਸਟਾਂ ਦੇ ਲਈ, ਇੱਕੀ ਤੋਂ ਸਤਾਈ ਸਾਲ ਸਹਾਇਕ ਸੁਪਰਡੈਂਟ ਦੇ ਪੋਸਟ ਲਈ ਰਾਖਵੀਂ ਰੱਖੀ ਗਈ ਹੈ ਉਮਰ ਤੇ ਜਨਰਲ ਕੈਟਾਗਰੀ ਦੇ ਲਈ। ਗੌਰਮੈਂਟ ਆਫ ਪੰਜਾਬ ਅਤੇ ਸੈਂਟਰ ਗੌਰਮੈਂਟ ਦੇ ਲਈ ਉੱਪਰਲੀ ਸੀਮਾ ਹੈਗੀ ਹੈ ਪੰਤਾਲੀ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਸ਼ਡਿਊਲ ਕਾਸਟ ਅਤੇ ਬੈਕਵਰਡ ਕਲਾਸਿਸ ਦੇ ਲਈ ਪੰਜਾਬ ਸਟੇਟ ਦੇ ਲਈ ਜੋ ਕਿ ਹੈ ਬੱਤੀ ਸਾਲ ਤੋਂ ਉੱਪਰ ਨਹੀਂ ਹੋਣੀ ਚਾਹੀਦੀ। ਤੇ in case of government servant who have not less than five year service under government, upper age limit ਉਹਦੀ ਪੈਂਤੀ ਸਾਲ ਰੱਖੀ ਗਈ ਹੈ। ਐਕਸ ਸਰਵਿਸਮੈਨ ਦੇ ਲਈ ਜੀ ਜੋ ਕਿ ਰੂਲਸ ਦੇ ਅਕੋਰਡਿੰਗ ਹੋਵੇਗੀ ਜੀ। ਜਨ ਹੁਣ ਆਸਾਮੀ ਵਾਰਡਰ ਦੀ ਗੱਲ ਕਰੀਏ, ਅਠਾਰਾਂ ਤੋਂ ਸਤਾਈ ਸਾਲ, ਪੰਤਾਲੀ ਸਾਲ ਉਮਰ ਸੀਮਾ ਰੱਖੀ ਗਈ ਹੈ ਗੌਰਮੈਂਟ ਆਫ ਪੰਜਾਬ ਤੇ ਸੈਂਟਰ ਗੌਰਮੈਂਟ ਦੇ EMPLOYEES ਦੇ ਲਈ। ਤੇ ਸ਼ਡਿਊਲ ਕਾਸਟ ਅਤੇ ਬੈਕਵਰਡ ਕਲਾਸ ਦੇ ਲਈ ਜੀ ਬੱਤੀ ਸਾਲ ਅਤੇ pensioned soldier of armed force ਚਾਲੀ ਸਾਲ ਤੇ ਉਮੀਦਵਾਰ ਜਿਨ੍ਹਾਂ ਦੀ ਉਮਰ ਉੱਪਰਲੀ ਸੀਮਾ ਤੀਹ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ। ਆਰਮਡ ਫੋਰਸ ਦੇ ਵਿੱਚ ਮੈਨ ਜਿਹੜੇ ਆਦਮੀ ਨੇ ਆਰਮੀ ਰਿਜ਼ਰਵ ਮੈਨ ਦੇ ਲਈ ਪੈਂਤੀ ਸਾਲ ਉਮਰ ਸੀਮਾ ਰੱਖੀ ਗਈ ਹੈ। ਸੇਮ ਉਹਦੀ ਗੱਲ ਕਰੀਏ, ਅਸਾਮੀ ਮੈਟਰਨ ਦੇ ਲਈ ਵੀ ਸੇਮ ਇਸ ਤਰ੍ਹਾਂ ਹੀ ਰੱਖਿਆ ਗਿਆ। ਐਕਸ ਸਰਵਿਸਮੈਨ ਦੀ ਰੂਲਸ ਦੇ ਅਕੋਰਡਿੰਗ ਜੋ ਉੱਪਰਲੀ ਸੀਮਾ ਰੱਖੀ ਗਈ ਹੈਗੀ ਆ ਤੇ ਵਿਡੋਜ਼ ਦੇ ਲਈ ਜੀ ਪੈਂਤੀ ਸਾਲ ਉਮਰ ਸੀਮਾ ਰੱਖੀ ਗਈ ਹੈ। ਸਹਾਇਕ ਸੁਪਰਡੈਂਟ ਦੇ ਲਈ ਪੈਂਤੀ ਹਜ਼ਾਰ ਚਾਰ ਸੌ ਤੋਂ ਇੱਕ ਲੱਖ ਬਾਰਾਂ ਹਜ਼ਾਰ ਚਾਰ ਸੌ ਤਨਖਾਹ ਹੋਵੇਗੀ ਤੇ ਵਾਰਡਰ ਮੈਟਰਨ ਦੇ ਲਈ ਜੀ ਉੱਨੀ ਨੌ ਸੌ ਤੋਂ ਤਰੇਹਠ ਦੋ ਸੌ ਰੁਪਏ ਤਨਖਾਹ ਦਿੱਤੀ ਜਾਵੇਗੀ। ਫੀਸ ਦੀ ਗੱਲ ਕਰੀਏ, ਜਨਰਲ ਕੈਟਾਗਰੀ ਸੁਤੰਤਰਤਾ ਸੰਗਰਾਮੀ ਤੇ ਖਿਡਾਰੀ ਦੇ ਲਈ ਹਜ਼ਾਰ ਰੁਪਏ ਫੀਸ ਹੈ। S C, B C, E W S ਦੇ ਲਈ ਢਾਈ ਸੌ ਰੁਪਏ ਫੀਸ ਹੈ। ਐਕਸ ਸਰਵਿਸਮੈਨ ਤੇ ਡਿਪੈਂਡੈਂਟ ਦੇ ਲਈ ਦੋ ਸੌ ਰੁਪਏ ਫੀਸ ਰੱਖੀ ਗਈ ਹੈ। ਕੁਝ ਟਰਮ ਐਂਡ ਕੰਡੀਸ਼ਨ ਨੇ। ਤੇਰਾਂ ਪੇਜਾਂ ਦਾ ਇਹ NOTIFICATION ਹੈ। ਲਿੰਕ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਪਲੱਸ ਸਾਡੇ ਟੈਲੀਗ੍ਰਾਮ ਚੈਨਲ ਦੇ ਉੱਤੇ ਮਿਲ ਜਾਵੇਗਾ। ਸਾਰੀਆਂ ਤੁਸੀਂ ਇੰਸਟਰਕਸ਼ਨ ਪੜ੍ਹ ਕੇ ਫੇਰ ਹੀ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ। ਇਹ ਟੋਟਲ ਤੇਰਾਂ ਪੇਜਾਂ ਦਾ ਜੋ ਕਿ ਹੈ ਪੂਰਾ ਦਾ ਪੂਰਾ NOTIFICATION ਹੈ। ਹੈਲਪਲਾਈਨ ਨੰਬਰ ਵੀ ਜਾਰੀ ਕੀਤੇ ਗਏ ਨੇ ਇਹਨਾਂ ਨੇ, ਛਿਆਨਵੇਂ ਚਾਰ ਸੌ ਉਣਹੱਤਰ ਬੱਤੀ ਨੌ ਸੌ ਪਚਵੰਜਾ, ਨੱਬੇ ਚਾਰ ਸੌ ਸਤਾਰਾਂ ਨੜਿਨਵੇਂ ਜ਼ੀਰੋ ਅਠਾਰਾਂ ਦੇ ਉੱਤੇ ਵੀ ਸੰਪਰਕ ਕਰ ਸਕਦੇ ਹੋ ਤੇ ਈਮੇਲ ਹੈਗੀ ਹੈ ਜੀ help p triple S B dot p v at the rate gmail dot com। ਇਹ ਸੀ ਅੱਜ ਦਾ NOTIFICATION। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ, ਕਿਉਂਕਿ ਅਸੀਂ ਬਹੁਤ ਮਿਹਨਤ ਨਾਲ ਤੁਹਾਡੇ ਲਈ ਪੋਸਟਾਂ ਲੱਭ ਕੇ ਲੈ ਕੇ ਆਉਣੇ ਆ, ਜਾਣਕਾਰੀ ਲੱਭ ਕੇ ਲੈ ਕੇ ਆਉਣੇ ਆ, ਉਸ ਤੋਂ ਬਾਅਦ ਵੀਡੀਓ ਬਣਾਉਣੇ ਆ। ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਣਾ ਜੀ। ਹੁਣ ਮਿਲਦੇ ਹਾਂ ਨਵੀਆਂ ਪੋਸਟਾਂ ਦੇ ਨਾਲ। ਇਹ ਸੀ ਅੱਜ ਦਾ NOTIFICATION ਸੱਤ ਬਟਾ ਦੋ ਹਜ਼ਾਰ ਪੱਚੀ ਤੇ ਜਲਦੀ ਤੋਂ ਜਲਦੀ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਦਿਓ। ਅਪਲਾਈ ਹੋਣਾ ਸ਼ੁਰੂ ਹੋ ਚੁੱਕਿਆ ਤੇ ਹੁਣੇ ਇਹ NOTIFICATION ਜਾਰੀ ਕੀਤਾ ਸੀ ਤੇ ਵੀਡੀਓ ਬਣਾ ਕੇ ਅਸੀਂ ਹਾਜ਼ਰ ਹੋ ਚੁੱਕੇ ਹਾਂ ਜੀ। ਇਹ ਸੀ NOTIFICATION। ਹੁਣ ਮਿਲਦੇ ਨਵੀਆਂ ਪੋਸਟਾਂ ਦੇ ਨਾਲ, ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਜੀ ਸਾਰਿਆਂ ਨੂੰ ਰੱਬ ਰਾਖਾ।